ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬਾਂਹ ਦੀ ਮੂਹਰੀ ਤਿਆਰ ਕਰਨ ਲੱਗੇ ਹਾਂ ਜੀ ਲਾਸਕਟ ਪਾ ਕੇ। ਬਰੀਕ ਲਾਸਕਟ ਲਈ ਆਪਾਂ। ਇਹ ਬਾਂਹ ਦੀ ਮੂਹਰੀ ਹੈਗੀ ਚਾਰ ਇੰਚ ਤੇ ਆਪਾਂ ਲਈਏ ਲਾਸਕਟ ਇੱਕ ਇੰਚ ਵੱਧ, ਪੰਜ ਇੰਚ ਲਈਏ। ਇਹਨੂੰ ਆਪਾਂ ਖਿੱਚ ਕੇ ਕੱਪੜਾ ਵੀ ਖਿੱਚਣਾ, ਲਾਸਕਟ ਵੀ ਖਿੱਚਣੀ ਹੈ। ਤੇ ਇਹ ਆਪਾਂ ਬਰੀਕ ਵਾਲੀ ਲਾਸਕਟ ਲਈ ਹੈ ਜੀ। ਸਵਾ ਇੰਚ ਆਪਾਂ ਕੱਪੜਾ ਵੱਧ ਲਿਆ ਏ, ਕਿਉਂਕਿ ਆਪਾਂ ਇੱਕ ਵਾਰੀ ਐਂ ਫੋਲਡ ਕਰਾਂਗੇ, ਉਸ ਨੂੰ ਅੱਗੇ ਦੱਸਾਂਗੇ ਜੀ। ਖਿੱਚ ਕੇ ਲਾਸਕਟ ਪਾ ਲੈਣੀ ਹੈ। ਬਹੁਤ ਸੋਹਣੀ ਬਾਂਹ ਤਿਆਰ ਹੋਊਗੀ ਜੀ ਇਹ। ਤੇ ਲਾਸਕਟ ਇਹ ਤਿੰਨ ਤਰੀਕਿਆਂ ਨਾਲ ਪੈਂਦੀ ਹੈ ਜੀ। ਦੂਜੇ ਤਰੀਕੇ ਵੀ ਤੁਹਾਨੂੰ ਦੱਸਾਂਗੇ। ਇੱਕ ਵਾਰੀ ਪਹਿਲਾਂ ਮੋੜ ਲੈਣਾ, ਇੱਕ ਵਾਰੀ ਫੇਰ ਮੋੜਨਾ। ਸਵਾ ਕੁ ਇੰਚ ਕੱਪੜਾ ਵਿੱਚ ਆ ਜਾਂਦਾ। ਸਹੀ ਬਾਂਹ ਤਿਆਰ ਹੋ ਜੂ ਆਪਣੀ, ਜਿੰਨੀ ਆਪਾਂ ਰੱਖਣੀ ਹੈ। ਜੇ ਆਪਾਂ ਵੱਧ ਘੱਟ ਰੱਖਾਂਗੇ, ਫਿਰ ਬਾਂਹ ਦੀ ਲੰਬਾਈ 'ਚ ਚੱਕਰ ਪੈ ਜਾਂਦਾ। ਹੁਣ ਇਹਨੂੰ ਚੰਗੀ ਤਰ੍ਹਾਂ ਖਿੱਚ ਕੇ ਸਾਫ਼ ਕਰ ਲੈਣਾ ਬਿਲਕੁਲ। ਫਿਰ ਆਪਾਂ ਇਹਦੇ ਸੈਂਟਰ 'ਚ ਸੀਨ ਲਾਉਣੀ, ਖਿੱਚ ਕੇ ਸੀਨ ਲਾਉਣੀ ਹੈ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਜੀ, ਲਾਈਕ ਕਰਿਓ ਜੀ, ਕਮੈਂਟ ਵੀ ਕਰਿਓ ਕਿੱਦਾਂ ਦੀ ਲੱਗੀ ਵੀਡੀਓ, ਤੇ ਸਬਸਕ੍ਰਾਈਬ ਵੀ ਜ਼ਰੂਰ ਕਰਿਆ ਕਰੋ ਜੀ। ਇੱਦਾਂ ਕਰਕੇ ਬਾਂਹ ਤਿਆਰ ਹੋਊਗੀ ਆਪਣੀ। ਬਹੁਤ ਆਸਾਨ ਤਰੀਕਾ ਜੀ ਇਹ, ਛੇਤੀ ਪੈ ਜਾਂਦੀ ਲਾਸਕਟ। ਇੱਕ ਆਪਾਂ ਬਖਾ ਬਾਂਹ ਦੀ ਮੂਹਰੀ ਮੋੜ ਕੇ ਵਿੱਚ ਲਾਸਕਟ ਪੈ ਕੇ ਬਣਦੀ ਹੈ ਜੀ। ਆਹ ਦੇਖੋ ਜੀ, ਬਾਂਹ ਆਪਣੀ ਐਂ ਤਿਆਰ ਹੋਈ ਹੈ, ਬਹੁਤ ਸੋਹਣੀ ਬਾਂਹ ਬਣੀ।